ਤਾਂ ਪੀੜਿਤ ਪਰਿਵਾਰ ਦੇ ਨਾਲ ਉਸ ਸਮੇਂ ਮਾੜੀ ਹੋ ਜਾਂਦੀ ਹੈ ਜਿੱਥੇ ਘਰ ਦੇ ਵਿੱਚ ਆਏ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਘਰ ਦੇ ਵਿੱਚ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੋਵੇ। ਦਰਅਸਲ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਇਸ ਹਾਲਾਤ ਪਹਿਲਾਂ ਹੀ ਠੀਕ ਨਹੀਂ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਕਿਸੇ ਅਣਪਛਾਤਾ ਕਹਿ ਲਿਆ ਜਾਵੇ ਜਾਂ ਫਿਰ ਕਿਸੇ ਚੋਰ ਵੱਲੋਂ ਇਸ ਘਰ ਦੇ ਵਿੱਚ ਚੋਰੀ ਕਰ ਦਿੱਤੀ ਗਈ ਹੋਵੇ। ਤਾਂ ਤਸਵੀਰਾਂ ਵੀ ਮੌਕੇ ਦੀਆਂ ਸਾਂਝੀਆਂ ਹੋਈਆਂ, ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅਲਮੀਰਾ ਦੇ ਵਿੱਚੋਂ ਸਾਰਾ ਹੀ ਸਮਾਨ ਖਿਲ ਰਿਹਾ ਪਿਆ। ਇਸ ਦੇ ਵਿੱਚ ਕੀਮਤੀ ਸਮਾਨ ਸੀਗਾ, ਗਹਿਣੇ, ਨਕਦੀ, ਉਹ ਲੁੱਟ ਕੇ ਫਰਾਰ ਹੋ ਚੁੱਕੇ ਨੇ। ਜੇ ਪੀੜਿਤ ਪਰਿਵਾਰਿਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਤਾਂ ਪਹਿਲਾਂ ਹੀ ਰੱਬ ਦੇ ਮਾਰੇ ਹੋਏ ਨੇ, ਕਿਉਂਕਿ ਜਿਹੜਾ ਇੱਕ ਜਵਾਨ ਮੁੰਡਾ ਏ ਉਹ ਪਹਿਲਾਂ ਹੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਤੇ ਉਸਦੇ ਇਲਾਜ ਦੇ ਲਈ ਜਿਹੜੇ ਅਸੀਂ ਪੈਸੇ ਰੱਖੇ ਹੋਏ ਸੀ ਉਹ ਜਿਹੜਾ ਹੈ ਚੋਰ ਹੈ ਚੋਰੀ ਕਰਕੇ ਲੈ ਗਿਆ। ਤੇ ਉਹਨਾਂ ਵੱਲੋਂ ਇਹ ਵੀ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਕਿਸੇ ਅਣਪਛਾਤੇ ਸ਼ਖਸ ਦਾ ਕਾਰਨਾਮਾ ਨਹੀਂ ਹੈ, ਕੋਈ ਜਾਨੀ ਬੰਦਾ ਹੀ ਹੈ ਜਿਸ ਵੱਲੋਂ ਸਿੱਧਾ ਜਾ ਕੇ ਪਹਿਲਾਂ ਇਸ ਜਗ੍ਹਾ ਉੱਤੇ ਨਿਸ਼ਾਨਾ ਬਣਾ ਲਿੱਤਾ ਜਾਂਦਾ ਹੈ, ਕੰਧ ਟੱਪ ਕੇ ਆਉਂਦਾ ਹੈ ਅਤੇ ਇਸ ਘਟਨਾ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦਾ ਹੈ। ਤਾਂ ਹੁਣ ਇਹ ਪੀੜਤ ਪਰਿਵਾਰ ਜਿਹੜਾ ਹੈ ਸਰਕਾਰ ਅੱਗੇ ਵੀ ਗੁਹਾਰ ਲਗਾ ਰਿਹਾ ਕਿ ਜਲਦ ਤੋਂ ਜਲਦ ਉਸ ਸ਼ਖਸ ਨੂੰ ਲੱਭਿਆ ਜਾਵੇ, ਕਿਉਂਕਿ ਜੋ ਸਮਾਨ ਸੀਗਾ ਉਹਨਾਂ ਕੋਲ ਪਿਆ ਸਾਰਾ ਸਮਾਨ, ਕਿਉਂਕਿ ਬੱਚੇ ਦਾ ਇਲਾਜ ਚੱਲ ਰਿਹਾ ਜਿਸ ਨੂੰ ਲੈ ਕੇ ਉਹ ਉਹਨਾਂ ਨੂੰ ਪੈਸਿਆਂ ਦੀ ਕਾਫੀ ਲੋੜ ਸੀ, ਪਰ ਹੁਣ ਐਡੀ ਵੱਡੀ ਘਟਨਾ ਇਹਨਾਂ ਦੇ ਘਰ ਦੇ ਵਿੱਚ ਵਾਪਰ ਚੁੱਕੀ ਹੈ, ਜਿੱਥੇ ਹੁਣ ਕਿਹਾ ਜਾ ਰਿਹਾ ਕਿ ਇਨਸਾਫ ਵੀ ਦਿੱਤਾ ਜਾਵੇ ਅਤੇ ਉਸ ਚੋਰ ਨੂੰ ਹੈ ਜਿਹੜਾ ਜਲਦ ਤੋਂ ਜਲਦ ਪਤਾ ਲਗਾਇਆ ਜਾਵੇ ਕਿ ਇਹ ਕਿਸ ਦਾ ਕਾਰਨਾਮਾ ਹੈ। ਦਰਅਸਲ ਤੁਹਾਨੂੰ ਦੱਸਦੇ ਕਿ ਮਾਮਲਾ ਥਾਣਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਰਾਏਪੁਰ ਖੁਰਦ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜਿੱਥੇ ਚੋਰਾਂ ਵੱਲੋਂ ਘਰ ਦੇ ਤਾਲੇ ਤੋੜ ਕੇ, ਅਲਮਾਰੀਆਂ ਦੇ ਤਾਲੇ ਤੋੜ ਕੇ ਲੱਖਾਂ ਰੁਪਏ ਦੇ ਗਹਿਣੇ ਤੇ ਕੀਮਤੀ ਸਮਾਨ ਲੈ ਕੇ ਫਰਾਰ ਹੋ ਚੁੱਕੇ ਨੇ। ਪਰ ਇੱਥੇ ਜਦੋਂ ਪੀੜਤ ਪਰਿਵਾਰ ਦੀ ਗੱਲ ਸੁਣਦੇ ਆ ਤਾਂ ਬੇਹੱਦ ਦੁੱਖ ਲੱਗਦਾ ਹੈ, ਕਿਉਂਕਿ ਇਨਸਾਨ ਪਾਈ ਪਾਈ ਕਰਕੇ ਜੋ ਪੈਸੇ ਜੋੜਦਾ ਹੈ, ਕਿਉਂਕਿ ਜਦੋਂ ਪਹਿਲਾਂ ਹੀ ਇਹ ਹਾਲਾਤ ਘਰ ਦੇ ਮਾੜੇ ਹੋਣ, ਉੱਪਰੋਂ ਜਿਹੜੇ ਬੱਚੀ ਹੈ ਵੀ ਜਾਂ ਫਿਰ ਕੋਈ ਵੀ ਘਰ ਦਾ ਜੀ ਹੋਵੇ ਬਿਮਾਰ ਹੋ ਰਿਹਾ ਹੋਵੇ, ਉਸ ਉੱਤੇ ਸਾਰਾ ਪੈਸਾ ਲੱਗ ਰਿਹਾ ਹੋਵੇ, ਤਾਂ ਉਸ ਪਰਿਵਾਰ ਉੱਤੇ ਕੀ ਬੀਤਰੀ ਹੋਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਨੂੰ ਲੈ ਕੇ ਜਿਹੜਾ ਪਰਿਵਾਰ ਹੈ ਕਾਫੀ ਜ਼ਿਆਦਾ ਚਿੰਤਿਤ ਹੈ, ਕਿਉਂਕਿ ਇੱਕ ਬੱਚਾ ਜਿਸਨੇ ਆਪਣੀ ਪੂਰੀ ਜਵਾਨੀ ਖੱਟਣੀ ਆ ਉਹ ਪਹਿਲਾਂ ਹੀ ਮੰਜੇ ਉੱਤੇ ਪਿਆ ਹੋਇਆ ਤੇ ਪਰਿਵਾਰਿਕ ਮੈਂਬਰ ਹੀ ਜਿਹੜਾ ਸਾਰਾ ਉਸਦਾ ਖਰਚਾ ਕਰ ਰਹੇ ਨੇ ਤੇ ਜਿਹੜੇ ਪੈਸੇ ਉਸ ਕੋਲ ਬਚੇ ਹੋਏ ਸੀਗੇ ਉਹ ਇਲਾਜ ਲਈ ਰੱਖੇ ਹੋਏ ਸੀ, ਪਰ ਉਹਨਾਂ ਨੂੰ ਹੀ ਕੋਈ ਅਣਪਛਾਤਾ ਜਾਂ ਫਿਰ ਚੋਰ ਜਿਹੜਾ ਹੈ ਚੋਰੀ ਕਰਕੇ ਫਰਾਰ ਹੋ ਚੁੱਕੇ ਹੈ। ਤਾਂ ਪ੍ਰਸ਼ਾਸਨ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ, ਅਤੇ ਉਹ ਪਤਾ ਲਗਾਇਆ ਜਾਵੇਗਾ, ਸੀਸੀਟੀਵੀ ਕੈਮਰੇ ਚੈੱਕ ਕਰਨਗੇ ਕਿ ਉਹ ਕੌਣ ਸ਼ਖਸ ਸੀਗਾ, ਕੋਈ ਜਾਨ ਵਾਲਾ ਜਾਨੀ ਸ਼ਖਸ ਹੀ ਸੀਗਾ ਜਾਂ ਫਿਰ ਕੋਈ ਅਣਪਛਾਤਾ ਚੋਰ ਜਿਸ ਵੱਲੋਂ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਕੀ ਨਾਂ ਆ, ਕਿਹੜਾ ਪਿੰਡ ਆ, ਕੀ ਮਾਮਲਾ ਸਾਰਾ ਜੀ?
ਮੇਰਾ ਨਾਂ ਚੰਨ ਪਵਿੱਤਰ ਸਿੰਘ ਹੈ ਜੀ, ਰਾਜਪੁਰ ਖੁਰਦ ਪਿੰਡ ਹੈ, ਅਹ ਤਹਿਸੀਲ ਅਜਨਾਲੇ 'ਚ, ਥਾਣਾ ਵੀ ਅਜਨਾਲਾ ਹੀ ਹੈ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਜੀ, ਵੀਹ ਇੱਕੀ ਦੀ ਰਾਤ ਨੂੰ ਅਸੀਂ, ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤੋਂ ਤਿੰਨ ਕੀ ਮੈਂਬਰ ਹੈ ਘਰ ਦੇ, ਅਸੀਂ ਉੱਥੇ ਸੀਗੇ ਤੇ ਪਿੱਛੋਂ ਆ ਕੰਧ ਟੱਪ ਕੇ ਸਾਡੇ ਘਰੇ ਚੋਰਾਂ ਨੇ ਅ, ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਕੱਲੀ ਕੱਲੀ ਅਲਮਾਰੀ ਫੋਲੀ, ਬੈੱਡ ਫੋਲੇ, ਜੋ ਵੀ ਹੱਥ ਲੱਗਿਆ ਉਹਨਾਂ ਦੇ, ਮਤਲਬ ਸਾਨੂੰ ਪੰਜ ਲੱਖ ਰੁਪਏ ਦੇ ਲਗਭਗ ਉਹ ਲਾਸ ਕਰ ਗਏ।
ਕੀ ਕੀ ਸਮਾਨ ਲੈ ਕੇ
ਉਹ ਉਹ ਜਿਹੜੇ ਕੋਈ ਸੋਨਾ ਗਹਿਣਾ ਕਾਂਟੇ ਕੋ, ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ ਸੀ, ਉਹ ਸਾਡੇ ਲਈ ਕੋਈ ਗਿਫਟ ਘੜੀਆਂ ਕੁੜੀਆਂ ਲੈ ਕੇ ਆਈ ਸੀ, ਕਾਫੀ ਐਕਸਪੈਂਸਿਵ ਸੀਗੀਆਂ, ਉਹ ਵੀ ਲੈ ਗਏ।
ਸੋਨਾ ਕਿੰਨਾ ਕੁ ਚੋਰੀ ਹੋਇਆ?
ਸੋਨਾ ਜੀ ਚਲ ਗਿਆ ਜੀ ਚਾਰ ਸਾਢੇ ਚਾਰ ਪੰਜ ਤੋਲੇ ਸੋਨਾ।
ਘੜੀਆਂ ਦੀ ਕਿੰਨੀ ਘੜੀਆਂ ਦੀ ਕਿੰਨੀ ਕੁ ਕੀਮਤ ਸੀ?
ਘੜੀਆਂ ਜੀ ਇੱਕ ਤੇ ਛਿਆਲੀ ਹਜ਼ਾਰ ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ ਪੰਦਰਾਂ ਹਜ਼ਾਰ ਦੀ।
ਹੁਣ ਕੀ ਮੰਗ ਕਰਦੇ ਸੀ?
ਅਸੀਂ ਤੇ ਆਨੇ ਜੀ ਕੋਈ ਨੂੰ- ਇਹ ਤੇ ਠੱਲ ਪਾਈ ਜਾਵੇ, ਨਸ਼ਿਆਂ ਨੇ ਤੇ ਚੋਰਾਂ ਨੇ ਤੇ ਬਹੁਤ ਹੜਕੰਪ ਮਚਾਇਆ ਹੋਇਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਭਰ ਕੀਤੀ ਹੋਈ ਆ। ਤੇ ਪੁਲਿਸ ਨੂੰ ਅਸੀਂ ਸਵੇਰ ਦੇ ਇਨਫਾਰਮ ਕੀਤਾ, ਅਜੇ ਤੱਕ ਤੇ ਕੋਈ ਆਇਆ ਨਹੀਂ। ਹੁਣ ਅੱਗੇ ਵੇਖੋ ਕੀ ਕਰਦੇ ਆ।
ਮੇਰਾ ਨਾਮ ਵੀਰ ਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ। ਵੇਖੋ, ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬੜੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ 'ਚ ਹੈ, ਕਿਉਂਕਿ ਇਹਨਾਂ ਦਾ ਬੇਟਾ, ਇੱਕੋ ਇੱਕ ਬੇਟਾ, ਇਕਲੌਤਾ ਬੇਟਾ ਬਿਮਾਰ ਆ, ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ। ਇਹ ਤੇ ਪਹਿਲਾਂ ਹੀ ਪਰਿਵਾਰ ਇੰਨਾ ਕੁ ਦੁੱਖਾਂ ਦਾ ਪਹਾੜ ਇਹਨਾਂ ਦੇ ਉੱਤੇ ਟੁੱਟਾ ਤੇ ਜੇ ਇਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ, ਚਾਹੇ ਉਹ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ, ਤੇ ਬੰਦਾ ਭੇਤੀ, ਉਹਨੂੰ ਪਤਾ ਹੀ ਸਾਰਾ। ਉਹਨੇ ਨਿਹਾਇਤ ਹੀ ਇਨਸਾਨੀਅਤ ਤੌਰ ਤੇ ਗਿਰੀ ਹੋਈ ਹਰਕਤ ਕੀਤੀ ਹੈ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ, ਉਹਦਾ ਨੁਕਸਾਨ ਕੀਤਾ। ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ, ਕਿ ਜਜ਼ਬਾਤੀ ਤੌਰ ਦੇ ਉੱਤੇ ਇਸ ਪਰਿਵਾਰ ਨੂੰ ਬਹੁਤ ਡੂੰਘੀ ਠੇਸ ਪਹੁੰਚਾਈ ਹੈ, ਬਲਕਿ ਤੋੜ ਕੇ ਰੱਖ ਦਿੱਤਾ।
ਕਿੰਨਾ ਕੁ ਨੁਕਸਾਨ ਕਰਕੇ?
ਭਾਜੀ, ਨੁਕਸਾਨ ਤੇ ਇਹਨਾਂ ਦਾ ਵੇਖੋ, ਮਾਲੀ ਨੁਕਸਾਨ ਤੇ ਛੇ ਸੱਤ ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ, ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕੁ ਜ਼ਿਆਦਾ ਪਰੇਸ਼ਾਨ ਸੀਗਾ ਤੇ ਇਹਨਾਂ ਨੂੰ ਦਸ ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾ ਦਿੱਤੀ ਆ।
ਕੀ ਮੰਗ ਕਰਦੇ ਜੋ?
ਵੀਰ ਜੀ, ਮੰਗ ਤੇ ਮੈਂ ਇਹ ਕਰੂੰਗਾ, ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨਾਂ ਨੂੰ ਬਰਾਮਦ ਕੀਤਾ ਜਾਵੇ। ਦੂਸਰੇ ਨੰਬਰ ਤੇ ਬੰਦਿਆਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਉਹਨਾਂ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖ ਲਓ ਤੁਸੀਂ, ਤਕਰੀਬਨ ਚਾਰ ਵੱਜ ਚੁੱਕੇ ਨੇ, ਤਰੀਕ ਹੈਗੀ ਬਾਈ ਮਈ, ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ। ਡੀਐਸਪੀ ਸਾਹਿਬ ਨੂੰ ਵੀ ਅਸੀਂ ਅਹ, ਦਰਖਾਸਤ ਦਿੱਤੀ ਆ, ਐਸਐਚਓ ਸਾਹਿਬ ਨੂੰ ਵੀ ਦਿੱਤੀ ਆ, ਥਾਣੇ ਇਨਫੋਰਮ ਕੀਤਾ, ਅਜੇ ਤੱਕ ਨਹੀਂ ਆਈ। ਅਸੀਂ ਤੇ ਇਹੋ ਤੁਹਾਡੇ ਰਸਤੇ, ਇਹ ਜਿਹੜਾ ਮੀਡੀਆ ਆ, ਇਹ ਸਾਡੀ ਆਮ ਲੋਕਾਂ ਦੀ ਆਵਾਜ਼ ਆ, ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ, ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਭਾਰ ਟੁੱਟਾ, ਉਹਦੇ 'ਚ ਕੁਝ ਸਹਾਇਤਾ ਕਰੇ, ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ, ਘੱਟੋ ਘੱਟ ਚੋਰ ਹੀ ਫੜਦੇ।
ਤੁਹਾਡਾ?
ਰਾਜਵੀਰ ਕੌਰ।
ਕੀ ਗੱਲ ਹੋਈ ਹੈ?
ਚੋਰ ਆਏ ਸਾਡੇ ਘਰ, ਕੰਧ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ।
ਕਿੰਨਾ ਕੁ
ਅਲਮਾਰੀਆਂ ਲਮੂਰੀਆਂ ਸਾਰੀਆਂ ਫੋਲੀਆਂ ਆ
ਕੀ ਲੱਗਦਾ ਕਿ ਕਿਸੇ ਭੇ
ਚਾਰ ਪੰਜ ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ, ਬਾਕੀ
ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ?
ਹਾਂਜੀ, ਠੀਕ ਹੈ।
ਭੇਤੀ ਦਾ। ਇੱਥੋਂ ਤੱਕ ਕਿ ਸਾਨੂੰ ਲੱਗਦਾ ਕਿ ਸਾਡੇ ਪਿੰਡ ਦਾ ਹੀ।
ਅੱਛਾ, ਕਿਸੇ ਤੇ ਸ਼ੱਕ ਹੈਗਾ?
ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੂ ਤੇ ਫਿਰ।
ਸ਼ੱਕ ਤੇ ਹੁਣ ਪੁਲਿਸ ਹੀ ਕਾਰਵਾਈ ਕਰੇ, ਹੁਣ ਅਸੀਂ ਤੇ ਹੁਣ ਕੁਛ ਕਹਿ ਨਹੀਂ ਸਕਦੇ।
ਟੋਟਲ ਕਿੰਨਾ ਕੁ ਨੁਕਸਾਨ ਕਰ ਗਿਆ ਜੀ?
ਕੁੱਲ ਕਿੰਨਾ ਕੁ ਨੁਕਸਾਨ ਹੋਇਆ?
ਟੋਟਲ ਸਾਡਾ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ।
ਕੀ ਮੰਗ ਕਰਦੇ ਜੀ ਹੁਣ?
ਮੰਗ ਹੁਣ ਇਨਸਾਫ ਦਾ ਮਿਲਣਾ ਚਾਹੀਦਾ ਸਾਨੂੰ।
ਸਾਡੇ ਚੋਰ ਲੱਭ ਗਏ, ਸਾਨੂੰ ਸਾਡਾ ਸਮਾਨ ਵਾਪਸ ਕਰਾਇਆ ਜਾਵੇ।
ਚੋਰ ਲੱਭ ਗਏ ਤੇ।
ਹਾਂਜੀ।
ਬੋਲੋ।
ਕੀ ਮਾਮਲਾ ਜੀ ਜਿਹੜਾ ਚੋਰੀ ਹੋਈ ਹੈ?
ਜਿਹੜੀ ਚੰਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ, ਉਹਦਾ ਮੌਕਾ ਵੇਖਿਆ ਗਿਆ। ਉਹਦੇ ਘਰ ਦੇ ਮੌਕੇ ਦੇ ਸਬ- ਅਹ ਹਿਸਾਬ ਨਾਲ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਕੋਈ ਦੱਸਿਆ ਘਰਦਿਆਂ ਨੇ ਵੀ ਕੋਈ ਸ਼ੱਕ ਕਿਸੇ ਤੇ?
ਸ਼ੱਕ ਨਹੀਂ, ਤਸਦੀਕ ਕਰਨੇ ਆ, ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।